ਇੱਕ ਨੌਜਵਾਨ ਦੀ ਤਸਵੀਰ ਲੈ ਕੇ ਪਰਿਵਾਰ ਦਰ-ਦਰ ਦੀ ਠੋਕਰਾਂ ਖਾ ਰਿਹਾ। 35 ਸਾਲਾਂ ਉਮਰ ਦਾ ਗੁਰਤੇਜ, ਜੋ ਕਿ ਘਰ ਤੋਂ ਆਪਣੀ ਭੈਣ ਨੂੰ ਛੱਡਣ ਗਿਆ ਸੀ ਪਿੰਡ ਦੇ ਲਈ, ਲੇਕਿਨ ਉਸ ਤੋਂ ਬਾਅਦ ਮੁੜ ਕੇ ਘਰ ਵੀ ਨਹੀਂ ਜਿਹੜਾ ਉਹ ਪਰਤਿਆ।
ਕਹਿੰਦਾ ਖੜ ਜਾ, ਮੈਂ ਕੱਖ ਵੱਢਿਆ, ਮੈਂ ਫਿਰ ਤੈਨੂੰ ਛੱਡ ਕੇ ਆਉਂਗਾ। ਮੇਰਾ ਬੇਟਾ ਕਹਿੰਦਾ ਮੈਂ ਤਾਂ ਇਸੇ ਮਾਮੇ ਨਾਲ ਜਾਣਾ। ਚਾਹ ਪੀਤੀ ਹੈ, ਚਾਹ ਤੋਂ ਬਾਅਦ ਖਾਸਾ ਚਿਰ ਮੇਰੇ ਹਸਬੈਂਡ ਨਾਲ ਗੱਲਾਂ ਕਰਦੇ ਰਹੇ। ਉਹ ਕਹਿੰਦੇ ਵੀ ਅੱਜ ਰਹੋ। ਉਹਨਾਂ ਨੂੰ ਕਹਿੰਦਾ ਨਹੀਂ, ਮੈਨੂੰ ਪਟਿਆਲੇ ਕੰਮ ਆ।
ਮੈਂ ਫੋਨ ਕਰਿਆ ਜੀ ਗੁਰਤੇਜ ਨੂੰ, ਬੰਦ ਆਇਆ, ਸੁੱਚ ਬੰਦ ਆਈ ਜੀ।
ਫਿਰ ਉੱਥੇ ਗੁਣੀਆਂ ਮਾਜਰਾ ਗੁਰਦੁਆਰਾ ਸਾਹਿਬ ਆ, ਉਹਨਾਂ ਤੋਂ ਦਿਖੀ ਮੜੀ ਜੀ ਗੱਡੀ। ਪਹਿਲਾਂ ਪੈਟਰੋਲ ਪੰਪ ਤੋਂ ਵੀ ਜਾਂਦੀ ਦਿਖੀ।
ਹੱਥ ਦੇ ਵਿੱਚ FIR ਲਿੱਤੀ ਹੋਈ ਹੈ, ਪੁਲਿਸ ਕੀ ਜਾਂਚ ਨਹੀਂ ਕਰ ਰਹੀ ਪੂਰੀ ਤਰੀਕੇ ਨਾਲ?
ਵੀਰ ਜੀ, ਪੁਲਿਸ ਨੇ ਤਾਂ ਸਾਡੇ ਤੇ ਹੀ ਸਿੱਟ ਦਿੱਤੀ ਸਾਰੀ। ਜੇ ਅਸੀਂ ਆਪਣੇ ਐਫਰਟ ਤੇ ਜਿੰਨਾ ਕੋਸ਼ਿਸ਼ ਕੀਤੀ ਹੈ ਨਾ, ਉਹ ਪੁਲਿਸ ਨੇ ਨਹੀਂ ਕੀਤੀ ਜੀ ਕੁਛ ਵੀ।
ਇੱਕ ਨੌਜਵਾਨ ਦੀ ਤਸਵੀਰ ਲੈ ਕੇ ਪਰਿਵਾਰ ਦਰ-ਦਰ ਦੀ ਠੋਕਰਾਂ ਖਾ ਰਿਹਾ। ਇੱਕ ਇਹ ਤਸਵੀਰ ਤੁਸੀਂ ਦੇਖ ਸਕਦੇ ਹੋ, ਇਸ ਤਸਵੀਰ ਦੇ ਵਿੱਚ ਇੱਕ ਨੌਜਵਾਨ ਦੀ ਤਸਵੀਰ ਹੈ ਜਿਸ ਦੇ ਵਿੱਚ ਗੁੰਮਸ਼ੁਦਾ ਦੀ ਤਲਾਸ਼ ਇਹ ਪਰਿਵਾਰ ਨੂੰ ਕਰਨੀ ਪੈ ਰਹੀ ਹੈ। ਨੌਜਵਾਨ ਪੁੱਤ ਹੈ, 35 ਸਾਲਾਂ ਉਮਰ ਦਾ ਗੁਰਤੇਜ, ਜੋ ਕਿ ਘਰ ਤੋਂ ਆਪਣੀ ਭੈਣ ਨੂੰ ਛੱਡਣ ਗਿਆ ਸੀ ਪਿੰਡ ਦੇ ਲਈ, ਲੇਕਿਨ ਉਸ ਤੋਂ ਬਾਅਦ ਮੁੜ ਕੇ ਘਰ ਵੀ ਨਹੀਂ ਜਿਹੜਾ ਉਹ ਪਰਤਿਆ। ਪਰਿਵਾਰ ਤਸਵੀਰਾਂ ਲੈ ਕੇ ਜਿਹੜਾ ਉਹ ਦਰ-ਦਰ ਦੀ ਠੋਕਰਾਂ ਖਾ ਰਿਹਾ। ਕਈ ਜ਼ਿਲ੍ਹਿਆਂ ਦੇ ਵਿੱਚ ਜਾ ਕੇ, ਕਈ ਇਲਾਕਿਆਂ ਦੇ ਵਿੱਚ ਜਾ ਕੇ ਜਿਹੜਾ ਇਸ ਦੀ ਪਤਾ ਵੀ ਕਰ ਰਿਹਾ ਕਿ ਕਿੱਥੇ ਸਾਡਾ ਪੁੱਤ ਗਿਆ। ਹਾਲਾਂਕਿ ਹੱਥ ਦੇ ਵਿੱਚ ਇੱਕ FIR ਵੀ ਹੈਗੀ ਹੈ, ਲੇਕਿਨ ਉਹ ਕਹਿੰਦੇ ਨੇ ਕਿ ਪੁਲਿਸ ਤੋਂ ਸਾਡਾ ਵਿਸ਼ਵਾਸ ਨਹੀਂ ਹੈਗਾ, ਕਿਉਂਕਿ ਪੁਲਿਸ ਕੋਈ ਵੀ ਸਾਥ ਜਿਹੜਾ ਉਹ ਸਾਡਾ ਨਹੀਂ ਦੇ ਰਹੀ। ਕਈ ਮੰਤਰੀਆਂ ਦੇ ਨਾਲ ਜਿਹੜੀ ਆ ਉਹ ਗੱਲਬਾਤ ਵੀ ਕੀਤੀ ਆ, ਲੇਕਿਨ ਉਹਨਾਂ ਨੇ ਵੀ ਕੋਈ ਵਿਸ਼ਵਾਸ ਜਿਹੜਾ ਉਹ ਨਹੀਂ ਸਾਨੂੰ ਜਤਾਇਆ, ਬਲਕਿ ਆਪਣੇ ਪੁੱਤ ਦੀਆਂ ਤਸਵੀਰਾਂ ਲੈ ਕੇ ਇਹ ਪੂਰਾ ਪਰਿਵਾਰ ਜਿਹੜਾ ਉਹ ਹਰ ਜਗ੍ਹਾ ਜਾ ਰਿਹਾ ਔਰ ਆਪਣੇ ਪੁੱਤ ਨੂੰ ਲੱਭਣ ਦੀ ਕੋਸ਼ਿਸ਼ ਕਰ ਰਿਹਾ। ਮਾਤਾ ਪਿਤਾ ਜਿਹੜੇ ਗੁਰਤੇਜ ਦੇ ਸਾਡੇ ਨਾਲ ਨੇ। ਮਾਤਾ, ਪੂਰਾ ਸਮਝਾਓ ਕਿ ਕੀ ਹੋਇਆ ਸੀਗਾ, ਪੁੱਤ ਕਿੱਥੇ ਗਿਆ ਸੀ ਔਰ ਕਦੋਂ ਤੋਂ ਨਹੀਂ ਆਇਆ?
ਪੁੱਤ ਜੀ ਚਲੈਲੇ ਗਿਆ ਥੀ, ਚਲੈਲੇ ਕੁੜੀ ਨੂੰ ਛੱਡਣ ਗਿਆ ਥੀ ਜੀ 9 ਵਜੇ ਜੀ। ਉੱਥੇ ਤੇ ਜੀ 11:15, 11:30 ਕਾ ਕਰੀਬ ਜੀ ਮੁੜ ਆਇਆ ਕੁੜੀ ਕੋਲ ਤੇ ਘਰਾਂ ਨਹੀਂ ਜੀ ਆਇਆ ਹੈਗਾ।
ਕਿਹੜੀ ਤਰੀਕ ਦਾ ਇਹ ਪੂਰਾ ਮਾਮਲਾ?
11 ਤਰੀਕ ਦਾ ਹੈ ਜੀ, ਦਿਨ ਵੀਰਵਾਰ ਹੈ ਜੀ।
ਵੀਰਵਾਰ ਨੂੰ ਕਿੰਨੇ ਵਜੇ ਨਿਕਲਿਆ ਸੀ ਘਰੋਂ?
ਘਰੋਂ 9 ਵਜੇ ਜੀ, 9:15 ਲਾ ਲਿਓ ਜੀ, 9 ਲਾ ਲਿਓ, ਬਸ ਇੰਨਾ ਕੁ ਟਾਈਮ ਥੀ ਜੀ।
ਕੀ ਕਾਰਨ ਕੁਝ ਪਤਾ ਲੱਗਿਆ ਉਸ ਦੇ ਪਿੱਛੇ ਕਿ ਕੀ ਕੋਈ ਆਪਸ 'ਚ ਕੋਈ ਲੜਾਈ ਕਿਸੇ ਦੇ ਨਾਲ?
ਨਹੀਂ ਜੀ, ਮੇਰੇ ਬੱਚਿਆਂ ਦੀ ਕੋਈ ਲੜਾਈ ਨਹੀਂ ਹੈਗੀ ਆ, ਭਾਈ ਹੈ ਜੀ ਉਹਦਾ, ਕਦੇ ਵੀ ਨਹੀਂ ਲੜੇ ਜੀ, ਪਿੰਡ ਤੋਂ ਪੁੱਛ ਲਿਓ ਚਾਹੇ। ਹਾਂਜੀ, ਕਦੇ ਨਹੀਂ ਕੁਛ ਐਸੀ ਵੈਸੀ।
ਕੋਈ ਸ਼ੱਕ ਹੋਵੇ ਤੁਹਾਨੂੰ ਕਿਸੇ ਪਾਸੇ?
ਸ਼ੱਕ ਵੀ ਜੀ ਕਿਸੇ 'ਤੇ ਵੀ ਨਹੀਂ ਹੈਗੀ, ਇਹ ਇਹੀ ਸੀ ਵੈਸੀ ਤਾਂ ਜੀ ਕੋਈ ਗੱਲ ਹੀ ਨਹੀਂ ਹੈਗੀ। ਬਸ ਚਾਚੇ ਨਾਲ ਜੀ ਜ਼ਰੂਰ ਇੱਕ ਜ਼ਮੀਨ ਕਾ ਵਿਵਾਦ ਜਾ, ਹਾਂਜੀ।
ਜ਼ਮੀਨ ਨੂੰ ਲੈ ਕੇ ਤਾਂ ਨਹੀਂ ਕਦੀ ਇਹ ਕੁਝ ਹੋਇਆ?
ਨਾ ਜੀ, ਕੋਈ ਲੜਾਈ ਨਹੀਂ ਹੋਈ ਜੀ ਕਦੇ ਆਪਸਰੀ ਚ।
ਇਹ ਜਿਹੜੀ ਤਸਵੀਰ ਲੈ ਕੇ ਤੁਸੀਂ ਥਾਂ ਥਾਂ ਜਾ ਰਹੇ ਹੋ, ਇਸ ਦਾ ਕੀ ਕਾਰਨ ਹੈਗਾ? ਕਿਉਂ ਪੁਲਿਸ ਦੀ FIR ਵੀ ਹੱਥ ਦੇ ਵਿੱਚ ਹੈ ਤੇ ਪੁਲਿਸ ਤੇ ਭਰੋਸਾ ਨਹੀਂ ਹੈ ਜਾਂ ਪੁਲਿਸ ਕਾਰਵਾਈ ਨਹੀਂ ਕਰ ਰਹੀ?
ਪੁਲਿਸ ਤਾਂ ਸਾਨੂੰ ਕਹਿੰਦੇ ਹੈ ਤੁਸੀਂ ਜਾ ਕੇ ਫਲਾਣੀ ਜੇ ਡੇਰਿਆਂ 'ਚ ਦੇਖੋ, ਕਿਤੇ ਐਂ ਦੇਖੋ, ਐਂ ਕਰੋ, ਤੁਸੀਂ ਐਂ ਕਰੋ। ਸਾਨੂੰ ਪੁਲਿਸ ਨਹੀਂ ਜੀ ਕਿਤੇ ਗਈ।
ਆਪ ਨਹੀਂ ਕਰ ਰਹੇ?
ਨਾ ਜੀ, ਆਪ ਨਹੀਂ ਕਰ ਰਹੀ।
ਤੁਸੀਂ ਕਿੱਥੇ ਕਿੱਥੇ ਹੁਣ ਤੱਕ ਜਾ ਚੁੱਕੇ ਹੋ?
ਅਸੀਂ ਜਾਇਆ ਜੀ, ਉੱਥੇ ਤੱਕਰ ਜਾਏ, ਖੰਨੇ ਤੱਕਰ, ਇੱਧਰ ਤੱਕਰ, ਬਹੁਤ ਦੂਰ ਤੱਕਰ ਜਾਇਆ। ਜਿਹੜੇ ਰਸਤੇ 'ਚ ਕੈਮਰੇ ਆ, ਉਹ ਵੀ ਅਸੀਂ ਆਪ ਚੈੱਕ ਕਰੇ ਆ ਜੀ।
ਆਪਣੇ ਪੱਧਰ ਤੇ ਚੈੱਕ ਕਰ ਰਹੇ ਹੋ?
ਹਾਂਜੀ, ਆਪ ਦੇ ਪੱਧਰ 'ਤੇ ਚੈੱਕ ਕਰੇ ਆ।
ਜਦੋਂ ਨਿਕਲਿਆ ਸੀਗਾ, ਤੁਹਾਨੂੰ ਕੀ ਅੰਦੇਸ਼ਾ ਸੀਗਾ ਕਿ ਕਿੱਥੇ, ਜਦੋਂ ਕਿਸ ਨੂੰ ਛੱਡਣ ਗਿਆ ਸੀਗਾ ਉਹ?
ਮੇਰੀ ਕੁੜੀ ਨੂੰ ਛੱਡਣ ਗਿਆ ਤਾ ਜੀ। ਕੁੜੀ ਨੂੰ ਛੱਡ ਕਾ ਬਾਗੇ ਨੇ ਮੁੰਡੇ ਉਰਾਂ ਕੈਮਰੇ ਦੇਖੀ ਗਏ ਵੀ ਇੱਧਰ ਚੈੱਕ ਕਰੀਏ। ਇੱਕ ਦਿਨ ਤਾਂ ਇੱਧਰ ਹੀ ਲਾ ਤਿਆ ਤੂੰ, ਫਿਰ ਦੂਸਰੇ ਦਿਨ ਮੈਂ ਲੱਗਿਆ ਕਹਿਣ ਵੀ ਤੁਸੀਂ ਇੱਧਰ ਨੂੰ ਵੀ ਚੈੱਕ ਕਰ ਲਿਓ ਕੈਮਰੇ। ਫਿਰ ਅਸੀਂ ਇੱਕ ਗੁਰਦੁਆਰਾ ਆਵਾ ਰਸਤੇ 'ਚ ਜੀ, ਉਹ ਗੁਰਦੁਆਰੇ 'ਚ ਚੈੱਕ ਕਰਿਆ ਮੈਨੇ, ਉੱਥੇ ਨੂੰ ਕੈਮਰਾ, ਉੱਥੇ ਨੂੰ ਗੱਡੀ ਲੰਘ ਗਈ।
ਉੱਥੇ ਗੱਡੀ ਲੰਘੀ ਹੈ, ਉਸ ਦੇ ਵਿੱਚ ਦੇਖਿਆ ਤੁਹਾਨੂੰ ਬੈਠਿਆ ਹੋਇਆ?
ਵਿੱਚ ਬੰਦਾ ਨਹੀਂ ਦਿਖਦਾ ਜੀ।
ਬਸ ਗੱਡੀ ਲੰਘ ਰਹੀ ਹੈ, ਜਿਹੜੀ ਗੱਡੀ ਤੇ?
ਗੱਡੀ ਲੰਘ ਗਈ, ਹਾਂ, ਗੱਡੀ ਜਿੰਨ ਗੱਡੀ ਆ ਜੀ।
ਕਿਹੜੀ ਗੱਡੀ ਸੀਗੀ ਉਹ? ਪੁਲਿਸ ਨੂੰ ਦੱਸਿਆ ਤੁਸੀਂ ਕਿ ਇੱਥੋਂ ਲੰਘਿਆ ਹੈਗਾ, ਇੱਥੋਂ CCTV ਆਈ?
ਪੁਲਿਸ ਵਾਲਿਆਂ ਨੂੰ ਤਾਂ ਦਿਖਾ ਤੇ ਮਾਨੇ ਮਾਰੇ ਵਾਲੇ ਮਾਰ ਤੇ ਲੈ ਲਏ ਜੀ ਇਹਨਾਂ ਨੇ। ਉਹ ਜਿਹੜੇ ਅਸੀਂ ਦਿਖਾਏ ਹੋਏ ਆ ਨਾ, ਪੁਲਿਸ ਦਾ ਮਾਤੇ ਦੇਖੀ ਗਈ, ਪਰ ਪੁਲਿਸ ਨਹੀਂ ਗਈ ਜੀ।
ਭੈਣ ਹੈਗੀ ਹੈ ਨਾਲ?
ਹਾਂਜੀ, ਇਹ ਖੜੀ ਹੈ ਜੀ।
ਤੁਸੀਂ ਤੁਹਾਡੇ ਨਾਲ ਗਏ ਸੀਗੇ?
ਹਾਂਜੀ, ਮੇਰੇ ਨਾਲ ਗਏ ਤੇ ਜੀ।
ਉਸ ਸਮੇਂ ਕੋਈ ਲੜਾਈ ਤਾਂ ਨਹੀਂ ਹੋਈ ਸੀ ਘਰੇ?
ਨਾ ਜੀ, ਬਿਲਕੁਲ ਠੀਕ ਗਏ ਨੇ ਜੀ। ਕੱਖ ਵੱਢ ਕੇ ਆਏ ਨੇ। ਮੈਨੂੰ ਕਹਿੰਦਾ ਖੜ ਜਾ, ਮੈਂ ਕੱਖ ਵੱਢਿਆ, ਮੈਂ ਫਿਰ ਤੈਨੂੰ ਛੱਡ ਕੇ ਆਉਂਗਾ। ਮੇਰਾ ਬੇਟਾ ਕਹਿੰਦਾ ਮੈਂ ਤਾਂ ਇਸੇ ਮਾਮੇ ਨਾਲ ਜਾਣਾ, ਛੋਟੇ ਮਾਮੇ ਨਾਲ ਨਹੀਂ ਜਾਂਦਾ ਹੈਗਾ, ਉਹਦਾ ਜ਼ਿਆਦਾ ਕਰਦਾ ਹੁੰਦਾ ਸੀ। ਰਸਤੇ 'ਚ ਜੀ ਉਹਨਾਂ ਨੇ ਖੜ ਕੇ ਰਸ ਵੀ ਪੀਆ ਗੰਨੇ ਦਾ। ਬਿਲਕੁਲ ਠੀਕ ਗਏ ਆ। ਉੱਥੇ ਵੀ ਮੇਰੇ ਲਵੇ ਵੀ ਬੈਠੇ ਨੇ, ਫਿਰ ਚਾਹ ਪੀਤੀ ਹੈ। ਚਾਹ ਤੋਂ ਬਾਅਦ ਖਾਸਾ ਚਿਰ ਮੇਰੇ ਹਸਬੈਂਡ ਨਾਲ ਗੱਲਾਂ ਕਰਦੇ ਰਹੇ। ਉਹ ਕਹਿੰਦੇ ਵੀ ਅੱਜ ਰਹੋ। ਉਹਨਾਂ ਨੂੰ ਕਹਿੰਦਾ ਨਹੀਂ, ਮੈਨੂੰ ਪਟਿਆਲੇ ਕੰਮ ਆ। ਉਹ ਨੰਬਰਦਾਰ ਸੀਗੇ, ਇੱਥੇ ਪੈਂਦੇ ਰਹਿੰਦਾ ਸੀ ਉਹਨਾਂ ਨੂੰ ਕੰਮ ਕਚਹਿਰੀਆਂ 'ਚ। ਸਾਨੂੰ ਐ ਹੋ ਗਿਆ ਵੀ ਚਲੋ ਕੰਮ ਆ, ਵਗ ਜਾਣ ਦਿਓ। ਫਿਰ 11:15 ਵਜੇ ਜੀ ਘਰੋਂ ਤੁਰ ਪਏ। ਉਹ ਤੋਂ ਬਾਅਦ ਮੇਰੀ ਉਹਦੇ ਨਾਲ ਕੋਈ ਗੱਲ ਨਹੀਂ ਹੋਈ ਹੈਗੀ। ਫਿਰ ਮੈਂ ਮੰਮਾ ਨੂੰ 3 ਵਜੇ ਫੋਨ ਕਰਿਆ ਵੀ ਗੁਰਤੇਜ ਆ ਗਿਆ? ਮੰਮੀ ਕਹਿੰਦੀ ਨਹੀਂ। ਮੰਮਾ ਐਂ ਕਹਿੰਦੇ ਸੀ ਵੀ ਉਹ ਤਾਂ ਨਾ ਕੋਈ ਕੰਮ ਆ ਪਟਿਆਲੇ ਵੀ। ਮੰਮੀ ਕਹਿੰਦੀ ਹਾਂ, ਕਚਹਿਰੀਆਂ 'ਚ ਕੰਮ ਹੋਣਾ। ਚਲੋ ਅਸੀਂ ਦੇਖੀ ਗਏ। ਜਦ ਉਹ ਨਹੀਂ ਆਏ 8 ਵਜੇ, 8 ਵਜੇ ਤੱਕ ਵੀ ਉਹ ਨਾ ਤਾਂ ਖਾਂਦੇ ਪੀਂਦੇ, ਕੋਈ ਨਸ਼ਾ ਨਹੀਂ ਕਰਦੇ ਹੈਗੇ, ਵੀ ਉਹ ਇੰਨਾ ਚਿਰ ਕਾਹਤੋਂ ਰਹੇ? ਫਿਰ ਅਸੀਂ ਜੀ ਦੇਖਣ ਗਏ ਹਾਂ, ਇੱਧਰੋਂ ਤਾਂ ਇਹ ਚਲੈਲੇ ਵਾਲੇ ਗਏ, ਉੱਧਰੋਂ ਕਰਹਾਲੀ ਵਾਲੇ ਆਏ, ਪਰ ਤਾਂ ਵੀ ਨਹੀਂ ਕੋਈ ਪਤਾ ਲੱਗਿਆ। ਦੂਏ ਦਿਨ ਫੇਰ ਗਏ ਉਹ ਦੇਖਣ। ਦੂਏ ਦਿਨ ਜੀ ਇਹ ਪਟਿਆਲੇ ਹੀ ਫਿਰਦੇ ਰਹੇ। ਫਿਰ ਦੁਪਹਿਰੇ 2 ਵਜੇ ਇਹ ਕਹਿੰਦੇ ਵੀ ਕਿਤੇ ਉਹ ਸਰਹੰਦ ਨੂੰ ਤਾਂ ਨਹੀਂ ਪੈ ਗਿਆ ਪੁੱਠੇ। ਫਿਰ ਉੱਥੇ ਗੁਣੀਆਂ ਮਾਜਰਾ ਗੁਰਦੁਆਰਾ ਸਾਹਿਬ ਆ, ਉਹਨਾਂ ਤੋਂ ਦਿਖੀ ਮੜੀ ਜੀ ਗੱਡੀ। ਪਹਿਲਾਂ ਪੈਟਰੋਲ ਪੰਪ ਤੋਂ ਵੀ ਜਾਂਦੀ ਦਿਖੀ। ਫਿਰ ਜਿਹੜੇ ਉਹ ਆ ਗ੍ਰਿਡ ਆ, ਗ੍ਰਿਡ 'ਚ ਜੀ ਕਾਫੀ ਦੇਰ ਬਾਅਦ ਆਈ ਆ ਗੱਡੀ।
ਮਤਲਬ ਪਟਿਆਲੇ ਵੱਲ ਆਉਣਾ ਸੀ, ਪਟਿਆਲੇ ਵੱਲ ਨਹੀਂ ਆਏ, ਸਰਹੰਦ ਵਾਲੇ ਚਲੇ ਗਏ।
ਸਰਹੰਦ ਵੱਲ ਚਲੇ ਗਏ ਜੀ।
ਕੋਈ ਕਾਰਨ ਅੱਗੇ ਕੋਈ ਫੋਨ ਤਾਂ ਨਹੀਂ ਆ ਰਹੇ ਸੀਗੇ ਆਪਣੇ?
ਨਾ ਜੀ, ਘਰੇ ਫੋਨ ਆਇਆ, ਉਹਨੇ ਬਸ ਇਹ ਗੱਲਾਂ ਕਰੀਆਂ, ਹੂੰ ਹਾਂ। ਇਹ 'ਚ ਉਹ ਦਿੱਤਾ, ਪੁਲਿਸ ਵਾਲੇ ਕਹਿੰਦੇ ਨੇ ਵੀ ਉਹ WhatsApp ਕਾਲ ਤੀ, ਵੀ ਉਹਦੀ ਲੋਕੇਸ਼ਨ ਨਹੀਂ ਚੈੱਕ ਹੋਈ।
ਕੋਈ ਫੋਨ ਆਇਆ ਸੀਗਾ?
ਹਾਂਜੀ, ਘਰੇ ਆਇਆ ਸੀ।
ਮਾਤਾ, ਤੁਹਾਨੂੰ ਕੁਝ ਦੱਸਿਆ ਸੀਗਾ ਕਿ ਕਿਉਂ ਕੋਈ ਫੋਨ ਜਿਸ ਤਰੀਕੇ ਨਾਲ ਜ਼ਿਕਰ ਕਰ ਰਹੇ ਕਿ ਕੋਈ ਆਇਆ ਸੀਗਾ?
ਨਹੀਂ ਜੀ, ਮੈਨੂੰ ਕੋਈ ਨਹੀਂ ਦੱਸਿਆ ਜੀ। ਮੈਂ ਮੇਰੇ ਪੇਕੇ ਗਈ ਹੋਈ ਸੀ ਜੀ, ਮੈਂ ਜਦੇ ਆਈ ਥੀ। ਮੇਰੇ ਭਤੀਜੇ ਕਾ ਜੀ ਮੁੰਡਾ ਹੋਇਆ ਥੀ। ਮੈਂ ਉੱਥੇ ਤੇ ਆ ਕੇ ਫਿਰ ਸੰਦੀਪ ਨੇ ਫੋਨ ਕਰਿਆ ਜੀ, ਜਦ ਕੁੜੀ ਨੇ 3 ਕੁ ਵਜੇ ਵੀ ਗੋਗਾ ਆ ਗਿਆ ਮੰਮੀ, ਮੈਂ ਆ ਗਈ ਥੀ ਜੀ 2 ਵਜੇ ਉੱਥੇ ਤੇ।
ਕਚਹਿਰੀਆਂ ਦੇ ਵਿੱਚ ਨਹੀਂ ਪਤਾ ਕੀਤਾ ਕਿ ਕਚਹਿਰੀਆਂ ਦੇ ਵਿੱਚ ਕੀ ਸੀ?
ਅਗਲੇ ਦਿਨ ਕਰਿਆ ਜੀ, ਮੈਂ ਫੋਨ ਕਰਿਆ ਜੀ ਗੁਰਤੇਜ ਨੂੰ, ਬੰਦ ਆਇਆ, ਸੁੱਚ ਬੰਦ ਆਈ ਜੀ।
ਬਾਈ ਜੀ, ਹੱਥ ਦੇ ਵਿੱਚ FIR ਲਿੱਤੀ ਹੋਈ ਹੈ, ਪੁਲਿਸ ਕੀ ਜਾਂਚ ਨਹੀਂ ਕਰ ਰਹੀ ਪੂਰੀ ਤਰੀਕੇ ਨਾਲ?
5।
ਵੀਰ ਜੀ, ਪੁਲਿਸ ਨੇ ਤਾਂ ਸਾਡੇ 'ਤੇ ਹੀ ਸਿੱਟ ਦਿੱਤੀ ਸਾਰੀ। ਜੇ ਅਸੀਂ ਆਪਣੇ ਐਫਰਟ 'ਤੇ ਜਿੰਨਾ ਕੋਸ਼ਿਸ਼ ਕੀਤੀ ਹੈ ਨਾ, ਉਹ ਪੁਲਿਸ ਨੇ ਨਹੀਂ ਕੀਤੀ ਜੀ ਕੁਛ ਵੀ। ਅਸੀਂ ਜਿੱਥੇ ਤੱਕ ਇਹ ਖੰਨੇ ਸਾਈਡ ਕਲਾਹਾ ਪਿੰਡ ਪੈਂਦਾ ਸਰ, ਉੱਥੇ ਨਾ ਟਾਵਰ ਦੀ ਰੇਂਜ ਚੱਕੀ ਹੋਈ ਆ ਫੋਨ ਨੇ, ਇਹ 5-6 ਕਿਲੋਮੀਟਰ 'ਤੇ ਇੱਕ ਅੱਧੇ ਸਰਕਲ 'ਤੇ ਰੇਂਜ ਚੱਕ ਲੈਂਦਾ। ਉਹ ਲਾਸਟ ਲੋਕੇਸ਼ਨ ਉੱਥੇ ਦੀ ਆਈ ਹੋਈ ਆ। ਫੋਨ 1:19 ਤੇ ਬੰਦ ਆ ਜੀ। ਅਸੀਂ ਉਹ ਉੱਥੇ ਸਰਪੰਚ ਸਾਹਿਬ ਨੂੰ ਵੀ ਮਿਲ ਕੇ ਆਏ ਹਾਂ, ਸਾਰੇ ਇਲਾਕੇ ਦੇ ਵਿੱਚ ਵੀ ਜਾ ਕੇ ਆਏ ਹਾਂ ਜੀ। ਉੱਥੇ ਤੱਕ CCTV ਕੈਮਰੇ 'ਚ ਗੱਡੀ ਆਈ ਹੋਈ ਹੈ ਜੀ, ਐਂ ਵਿੱਚ ਬੈਠੇ ਤੇ ਪਤਾ ਨਹੀਂ ਲੱਗਦਾ। ਉਹਦੇ ਵਿੱਚ ਸਰ AC ਵੀ ਨਹੀਂ ਚੱਲਦਾ ਗੱਡੀ ਦਾ, ਸ਼ੀਸ਼ੇ ਬੰਦ ਨੇ ਬਿਲਕੁਲ ਉਹਦੇ ਜੀ। ਹਾਂਜੀ।
ਇਹ ਤੁਸੀਂ FIR ਜਿਹੜੀ 13 ਤਰੀਕ ਨੂੰ FIR ਹੋਈ ਹੈ, 11 ਤਰੀਕ ਨਾਲ ਮਾਮਲਾ ਹੈ, ਇੰਨੀ ਦੇਰੀ ਕਿਉਂ ਰਹੀ ਇਸ ਦੇ ਵਿੱਚ?
ਸਰ, ਪਹਿਲਾਂ ਤਾਂ ਸਾਡੀ ਸੁਣੀ ਨਹੀਂ। ਅਸੀਂ ਨਵਾਂ ਗਾਉਂ ਚੌਂਕੀ ਪੈਂਦੀ ਹੈ ਸਾਨੂੰ ਜੀ ਆਪਣਾ ਪਟਿਆਲਾ ਡਿਸਟ੍ਰਿਕਟ ਦੇ ਵਿੱਚ ਜੀ, ਉੱਥੇ ਚਲੇ ਗਏ। ਉਹ ਕਹਿੰਦੇ ਸਾਨੂੰ ਤੁਸੀਂ ਐ ਉਰੇ ਤਾਂ ਅਸੀਂ ਲਿਖ ਨਹੀਂ ਸਕਦੇ, ਕਹਿੰਦਾ ਇਹ ਫਤਿਹਗੜ੍ਹ ਸਾਹਿਬ, ਸੌਰੀ ਆਪਣਾ ਫੱਗਣ ਮਾਜਰੇ ਜਾਓ ਜੀ, ਕਹਿੰਦਾ ਉਸੇ ਇਲਾਕੇ 'ਚ ਪਹੁੰਚ ਚੁੱਕਿਆ ਸੀ ਕਹਿੰਦੇ ਜੀ ਉਹ ਪਹਿਲਾਂ। ਉਹ ਫਿਰ ਅਸੀਂ ਫੱਗਣ ਮਾਜਰੇ ਗਏ, ਫੱਗਣ ਮਾਜਰੇ ਵਾਲੇ ਕਹਿੰਦੇ ਵੀ ਇਹ ਕੰਮ ਉਹਨਾਂ ਦਾ ਜੀ। ਪਹਿਲਾਂ ਉਹਨਾਂ ਨੇ ਸਾਡੀ 2 ਦਿਨ ਤਾਂ ਸੁਣੀ ਨਹੀਂ ਸਰ ਉਹਨਾਂ ਦੀ, ਹਾਂ, ਇੱਕ ਦੂਜੇ ਦੇ ਉੱਤੇ ਪਾਈ ਗਏ।
ਦੂਜੇ ਦੇ ਉੱਪਰ ਪਾਈ ਗਏ ਗੱਲ।
ਫਿਰ ਅਸੀਂ SSP ਸਾਹਿਬ ਨੂੰ ਦਰਖਾਸਤ ਦਿੱਤੀ, SSP ਸਾਹਿਬ ਨੇ ਅਨਾਜ ਮੰਡੀ ਨੂੰ ਜੀ ਮਾਰਕ ਕੀਤੀ ਜੀ। ਫਿਰ ਉਸ ਤੋਂ ਬਾਅਦ ਫੱਗਣ ਮਾਜਰੇ ਗਈ ਜੀ ਇਹ ਰਿਪੋਰਟ ਉਹਨਾਂ ਕੋਲੇ, ਫਿਰ ਉਹਨਾਂ ਨੇ ਕਾਰਵਾਈ ਜੀ ਸ਼ੁਰੂ ਕੀਤੀ। ਬਾਕੀ ਕੋਈ ਇੰਨੀ ਗੱਲਬਾਤ ਨਹੀਂ ਜੀ, ਢਿੱਲਾ ਬਿਲਕੁਲ ਇਸ ਕੰਮ ਮੈਟਰ ਦੇ ਵਿੱਚ।
ਭਰੋਸਾ ਉੱਠਣ ਤੋਂ ਬਾਅਦ ਨਿਕਲੇ ਹੋ ਤੁਸੀਂ ਤਸਵੀਰਾਂ ਲੈ ਕੇ ਕਿ ਅਸੀਂ ਆਪਣੇ ਪੁੱਤ ਨੂੰ ਆਪ ਲੱਭ ਲਈਏ।
ਹਾਂਜੀ, ਇਹ ਗੱਲ ਸੀ ਸਾਨੂੰ ਜੀ, ਸਾਡੇ ਪਿੰਡ ਦੇ ਜੀ, ਸਾਡੇ ਮਤਲਬ ਆਂਢ ਗੁਆਂਢ ਲਾ ਲਓ ਰਿਸ਼ਤੇਦਾਰ ਕਹਿਣ ਲੱਗੇ ਵੀ ਤੁਸੀਂ ਆਪ ਕੋਸ਼ਿਸ਼ ਕਰੋ। ਅਸੀਂ 11 ਤਰੀਕ ਤੋਂ ਹੀ ਉਹਨਾਂ ਨੂੰ ਲੱਭਦੇ ਫਿਰ ਰਹੇ ਹਾਂ ਜੀ। ਅਸੀਂ ਅਨੰਦਪੁਰ ਸਾਹਿਬ, ਅੰਮ੍ਰਿਤਸਰ ਸਾਹਿਬ, ਮਾਛੀਵਾੜਾ ਸਾਹਿਬ ਜੀ, ਚਮਕੌਰ ਸਾਹਿਬ, ਸਾਰੇ ਕਿਤੇ ਸਰ। ਅਸੀਂ ਮੰਜੀ ਸਾਹਿਬ ਗੁਰਦੁਆਰਾ ਪੈਂਦਾ ਜੀ, ਪੰਜੋਖਰਾ ਸਾਹਿਬ, ਸਾਰੇ ਕਿਤੇ ਜਾਇਆ। ਪੁਲਿਸ ਸਾਨੂੰ ਕਹਿ ਦਿੰਦੀ ਤੁਸੀਂ ਗੁਰਦੁਆਰੇ ਭਾਲ ਲਓ। ਹੁਣ ਸਰ ਅਸੀਂ ਕਿਵੇਂ ਭਾਲ ਸਕਦੇ ਹਾਂ? ਕੰਮ ਤਾਂ ਇਹ ਬਿਲਕੁਲ ਪੁਲਿਸ ਦਾ ਹੀ ਹੁੰਦਾ ਜੀ।
ਕਿਸੇ ਲੀਡਰ ਨੂੰ ਵੀ ਮਿਲੇ ਸੀ ਤੁਸੀਂ?
ਹਾਂਜੀ ਸਰ, ਅਸੀਂ ਚੇਤਨ ਸਿੰਘ ਜੌੜਾ ਮਾਜਰਾ ਨੂੰ ਮਿਲੇ ਸੀ। ਮੈਂ ਉਹਨਾਂ ਨੂੰ ਡਾਇਰੈਕਟ ਕਾਲ ਕੀਤੀ ਸੀ ਜੀ ਉਹਨਾਂ ਨੂੰ। ਉਹ ਕਹਿੰਦੇ ਜੀ ਮੇਰੇ ਕੋਲੇ ਆ ਜਾਓ ਤੁਸੀਂ, ਕਹਿੰਦੇ ਫੋਨ ਦਾ ਡੱਬਾ ਲੈ ਕੇ, ਉਸ 'ਤੇ ਸੀਰੀਅਲ ਨੰਬਰ ਹੁੰਦਾ ਜੀ ਉਹਦਾ ਫੋਨ ਦਾ। ਉਹਨਾਂ ਨੂੰ ਮੈਂ ਲਿਖਾਤਾ ਜੀ, ਉਹਨਾਂ ਨੂੰ ਫੋਟੋ ਵੀ ਖਿੱਚ ਲਈ ਉਹਨਾਂ ਦੇ ਪੀਏ ਨੇ। ਉਹ ਸਰ ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ, ਹਾਂ ਨਿਕਲੂਗਾ ਨਿਕਲੂਗਾ ਜੀ, ਕੁਛ ਨਹੀਂ ਹੱਲ ਹੋਇਆ ਜੀ। ਫਿਰ ਸਾਨੂੰ ਜੀ ਉਹ ਇਲੈਕਸ਼ਨ ਦਾ ਦੌਰ ਚੱਲ ਰਿਹਾ ਜੀ, ਡਾਕਟਰ ਬਲਬੀਰ ਮਿਲ ਗਏ ਜੀ ਉਰੇ ਬਲਬੇੜਾ ਮੰਡੀ ਦੇ ਵਿੱਚ।
ਉਹਨਾਂ ਨੂੰ ਅਸੀਂ ਇਹ ਦਰਖਾਸਤ, ਇਹ ਜਿਹੜੇ SSP ਦੀ ਦਰਖਾਸਤ ਸੀ ਉਹ ਦਿਖਾਈ ਜੀ। ਉਹਨਾਂ ਨੇ SSP leader ਦਾ ਜੀ ਫੋਨ ਆਇਆ ਸਾਡੇ ਕੋਲੇ ਜੀ, ਫੇਰ ਵੀ ਸਰ ਵਿੱਚ ਢਿੱਲ ਵਾਲੀ ਗੱਲ ਆ ਬਿਲਕੁਲ ਵੀ।
ਇਹ ਸਾਰੀ ਗੱਲ FIR ਹੋਣ ਤੋਂ ਪਹਿਲਾਂ ਦੀ ਹੈ, FIR ਹੋਣ ਤੋਂ ਬਾਅਦ ਦੀ ਹੈ?
ਸਰ, ਇਹ FIR ਹੋਣ ਤੋਂ ਬਾਅਦ ਦੀ ਗੱਲ ਹੈ ਜੀ, ਇਹ 13 ਤਰੀਕ ਤੋਂ ਬਾਅਦ ਦੀ ਗੱਲ ਹੈ ਸਰ।
ਜਦੋਂ
ਹਾਂਜੀ
ਹੁਣ ਕਿਵੇਂ ਲੱਭ ਰਹੇ ਹੈਗੇ ਹੋ, ਕਿੱਥੇ ਕਿੱਥੇ ਜਾ ਰਹੇ ਹੋ, ਕਿਹੜੇ ਕਿਹੜੇ ਇਲਾਕੇ ਹਾਲ ਤੱਕ ਜਿਹੜਾ ਉਹ ਦੇਖ ਆਏ ਹੋ ਤੁਸੀਂ?
ਸਰ, ਜਿਵੇਂ ਸਾਨੂੰ ਕਹਿ ਦਿੰਦੇ ਨੇ ਜੀ ਲੋਕ ਵੀ, ਜਿਵੇਂ ਆਪਣਾ ਪੁਲਿਸ ਵਾਲੇ ਵੀ ਕਹਿੰਦੇ ਤੁਸੀਂ ਗੁਰਦੁਆਰੇ ਭਾਲ ਲਓ ਜਾਂ ਕਿਸੇ ਡੇਰਿਆਂ 'ਚ ਭਾਲ ਲਓ, ਅਸੀਂ ਉੱਥੇ ਸਾਰੀਆਂ ਥਾਵਾਂ 'ਤੇ ਜਾ ਚੁੱਕੇ ਹਾਂ ਜੀ। ਅਸੀਂ ਹਰਿਆਣੇ ਦੇ ਵਿੱਚ ਵੀ ਜਾ ਚੁੱਕੇ ਹਾਂ, ਅਸੀਂ ਪੰਜਾਬ ਦੇ ਵਿੱਚ ਵੀ ਜਾ ਚੁੱਕੇ ਹਾਂ ਜੀ। ਤਕਰੀਬਨ ਮੋਸਟਲੀ ਜਿਹੜੀਆਂ ਪਲੇਸ ਨੇ ਜੀ ਉਹਨਾਂ ਦੇ ਵਿੱਚ ਜਾ ਚੁੱਕੇ ਹਾਂ ਜੀ।
ਜਿਹੜੀ ਗੱਡੀ ਤੇ ਗਿਆ ਸੀ ਉਹ ਗੱਡੀ ਮਿਲ ਗਈ ਹੈ ਜਾਂ ਗੱਡੀ ਉਹਦੇ ਨਾਲ ਹੀ?
ਨਾ ਜੀ, ਗੱਡੀ ਵੀ ਨਹੀਂ ਮਿਲੀ ਸਰ ਉਹਨਾਂ ਦੀ ਜੀ।
ਹਾਲ ਤੱਕ ਗੱਡੀ ਵੀ ਟਰੇਸ?
ਨਹੀਂ ਨਹੀਂ, ਗੱਡੀ ਵੀ ਨਹੀਂ ਮਿਲੀ ਜੀ, ਕੁਛ ਵੀ ਨਹੀਂ ਮਿਲਿਆ ਜੀ। ਅਸੀਂ ਨਹਿਰਾਂ ਵੀ ਭਾਲ ਚੁੱਕੇ ਹਾਂ ਜੀ ਆਪਣੇ ਉਸ 'ਤੇ ਜੀ ਆਪਣਾ ਜੀ।
ਤੁਸੀਂ PTC ਦੇ ਰਾਹੀਂ ਇੱਕ ਵਾਰ ਤਸਵੀਰ ਵੀ ਦਿਖਾ ਦਿਓ ਕਿ ਜੇਕਰ ਕੋਈ ਦੇਖ ਰਿਹਾ ਹੋਵੇ, ਕੋਈ ਜਾਣਦਾ ਹੋਵੇ ਤੇ ਉਹ ਇਸ ਤਰੀਕੇ ਦੇ ਨਾਲ ਇਸ ਨੌਜਵਾਨ ਨੂੰ ਜਿਹੜਾ ਉਸਦੀ ਜਾਣਕਾਰੀ ਜਿਹੜੀ ਉਹ ਦਿੱਤੀ ਜਾ ਸਕਦੀ ਹੈਗੀ ਹੈ। ਉਸ ਦਾ ਨਾਮ ਪਤਾ ਵੀ ਜਿਹੜਾ ਉਹ ਸਾਰੇ ਥੱਲੇ ਲਿਖਿਆ ਹੋਇਆ ਔਰ ਪਰਿਵਾਰ ਨੂੰ ਹਰ ਜਗ੍ਹਾ ਤੇ ਜਾਣਾ ਪੈ ਰਿਹਾ, ਖਾਸ ਤੌਰ ਤੇ ਆਪਣੇ ਬੱਚੇ ਨੂੰ ਲੱਭਣ ਦੇ ਲਈ। ਹਾਲਾਂਕਿ ਇਹ ਫਰਜ਼ ਪੁਲਿਸ ਦਾ ਵੀ ਬਣਦਾ, ਲੇਕਿਨ ਕਹਿੰਦੇ ਨੇ ਕਿ ਪੁਲਿਸ ਕਿਸੇ ਵੀ ਤਰੀਕੇ ਦਾ ਸਾਥ ਜਿਹੜਾ ਉਹ ਨਹੀਂ ਦੇ ਰਹੀ, ਬਲਕਿ ਸਾਨੂੰ ਸਾਡੇ ਉੱਪਰ ਸਿੱਟਿਆ ਜਾ ਰਿਹਾ ਕਿ ਤੁਸੀਂ ਜਾ ਕੇ ਲੱਭ ਲਓ ਫਲਾਣੇ ਥਾਂ ਤੇ। ਐਡਰੈਸ ਜ਼ਰੂਰ ਦੱਸਦੀ ਹੈ ਪੁਲਿਸ ਕਿ ਇੱਧਰਲੇ ਪਾਸੇ ਜਾਣਾ ਜਾਂ ਉੱਧਰਲੇ ਪਾਸੇ ਜਾਣਾ, ਲੇਕਿਨ ਇਹਨਾਂ ਦਾ ਸਿੱਧੇ ਤੌਰ ਤੇ ਸਵਾਲ ਪੁਲਿਸ ਦੇ ਉੱਪਰ ਹੈ ਕਿ ਪੁਲਿਸ ਕਿਉਂ ਜਿਹੜੀ ਹੈ ਇਸ ਦੇ ਵਿੱਚ ਢਿੱਲ ਮਚਾ ਰਹੀ ਹੈ, ਕਿਉਂ ਇਸ ਤਰੀਕੇ ਦਾ ਸਰਚ ਆਪਰੇਸ਼ਨ ਜਾਂ ਉਸ ਤਰੀਕੇ ਨੂੰ ਲੱਭਣ ਦੇ ਲਈ ਜਿਹੜੀ ਆ ਉਹ ਕੋਸ਼ਿਸ਼ ਕਿਉਂ ਨਹੀਂ ਕੀਤੀ ਜਾ ਰਹੀ। ਕੈਮਰਾ ਪਰਸਨ ਰਵੀ ਚੱਪਲ ਦੇ ਨਾਲ ਦਮਪ੍ਰੀਤ ਸਿੰਘ, PTC news Patiala.